ਹਾਂਜੀ, ਸਤਿ ਸ਼੍ਰੀ ਅਕਾਲ ਜੀ। ਪਿਛਲੀ ਵੀਡੀਓ ਦੇ ਵਿੱਚ ਆਪਾਂ DC ਜਨਰੇਟਰ ਦੇ ਪਹਿਲੇ 20 ਕੁਐਸਚਨ ਕਰ ਲਏ ਸੀਗੇ ਤੇ ਹੁਣ ਆਪਾਂ ਅੱਗੇ ਦੇ ਕੁਐਸਚਨ ਕਰਨ ਲੱਗੇ ਆਂਗੇ। ਪਹਿਲਾ ਕੁਐਸਚਨ ਕੀ ਹੈ? ਕੰਪਾਊਂਡ ਜਨਰੇਟਰ ਦਾ ਨਾਮ ਦੱਸੋ ਜੇ ਸ਼ੰਟ ਫੀਲਡ ਆਰਮੇਚਰ ਦੇ ਸਮਾਂਤਰ ਜੁੜਿਆ ਹੋਇਆ ਹੈ। ਆ ਕੀ ਹੈ? ਕੰਪਾਊਂਡ ਜਨਰੇਟਰ ਦਾ ਨਾਮ ਦੱਸਣਾ ਹੈਗਾ। ਵਾਈਂਡਿੰਗ ਹੈ, ਸ਼ੰਟ ਫੀਲਡ ਆਰਮੇਚਰ ਦੇ ਸਮਾਂਤਰ ਆ ਰਿਹਾ, ਆਰਮੇਚਰ ਆ ਜੁੜੀ ਪਈ ਹੈ। ਇਹਨੂੰ ਕੀ ਕਹਿੰਦੇ ਨੇ? Short shunt compound, short shunt compound, short shunt compound ਆ ਰਿਹਾ। ਪਹਿਲਾਂ ਵੀ ਕਰਿਆ ਸੀ ਇਹ ਕੁਐਸਚਨ। DC ਜਨਰੇਟਰ ਦਾ ਆਰਮੇਚਰ ਕੋਰ ਲੈਮੀਨੇਟ ਕਿਉਂ ਕੀਤਾ ਜਾਂਦਾ ਹੈਗਾ? ਦੇਖੋ, ਲੈਮੀਨੇਸ਼ਨ ਦੀ ਵਰਤੋਂ ਆਪਾਂ ਕਿਉਂ ਕਰਦੇ ਹਾਂ? ਚਾਹੇ ਜਨਰੇਟਰ 'ਚ ਕਰੀਏ, ਚਾਹੇ ਟਰਾਂਸਫਾਰਮ 'ਚ ਕਰੀਏ, ਚਾਹੇ ਆਪਾਂ ਪੱਖੇ 'ਚ ਕਰੀਏ, ਹਨਾ, ਸਾਰੇ ਕਿਤੇ ਕੀ ਹੈ, ਲੈਮੀਨੇਟ ਕੋਰ ਦੀ ਵਰਤੋਂ ਕੀਤੀ ਜਾਂਦੀ ਹੈ। ਤੇ ਕਿਉਂ ਕਰੀ ਜਾਂਦੀ ਹੈ? ਐਡੀ ਕਰੰਟ ਹਾਨੀ ਨੂੰ ਘੱਟ ਕਰਨ ਲਈ। ਇਹ ਤੁਹਾਨੂੰ ਸਾਰਿਆਂ ਨੂੰ ਆਉਂਦਾ ਹੋਊਗਾ ਕੁਐਸਚਨ। DC ਜਨਰੇਟਰ ਦਾ ਆਰਮੇਚਰ ਪ੍ਰਤੀਰੋਧ ਬਹੁਤ ਘੱਟ ਕਿਉਂ ਕੀਤਾ ਜਾਂਦਾ ਹੈ? ਯਾਨੀ ਕਿ ਆਰਮੇਚਰ ਦੀ ਜਿਹੜੀ ਰੈਜ਼ਿਸਟੈਂਸ ਹੈ ਉਹ ਘੱਟ ਕਿਉਂ ਕੀਤੀ ਜਾਂਦੀ ਹੈ ਜਨਰੇਟਰ ਦੇ ਵਿੱਚ? ਆਰਮੇਚਰ ਯਾਨੀ ਕਿ ਡਰੋਪ, ਯਾਨੀ ਆਰਮੇਚਰ ਦੇ ਵਿੱਚ ਜੇ ਰੈਜ਼ਿਸਟੈਂਸ ਜ਼ਿਆਦਾ ਹੋਊਗੀ, ਹਨਾ, ਆਰਮੇਚਰ 'ਚ ਰੈਜ਼ਿਸਟੈਂਸ ਵੱਧ ਹੋਊਗੀ ਤਾਂ ਕੀ ਆ, ਉਹਦੇ ਵਿੱਚ ਕੀ ਆ, ਆਊਟਪੁੱਟ ਵੀ ਉਹ ਵਧੀਆ ਵਧੀਆ ਨਹੀਂ ਦਊਗਾ ਨਾ, ਘੱਟ ਦਊਗਾ। ਹੁਣ ਰੈਜ਼ਿਸਟੈਂਸ ਨਹੀਂ ਹੋਊਗੀ ਤਾਂ ਕੀ ਆਊਟਪੁੱਟ ਵਧੀਆ ਦਊਗਾ। ਹੁਣ ਕੀ ਆ, ਆਰਮੇਚਰ ਵੋਲਟੇਜ ਡਰੋਪ, ਯਾਨੀ ਕਿ ਆਰਮੇਚਰ ਦੇ ਵਿੱਚ ਜਿਹੜੀ ਵੋਲਟੇਜ ਡਰੋਪ ਦਾ ਮਤਲਬ ਹੁੰਦਾ ਘੱਟ, ਘੱਟ ਹੋਣਾ। ਆਰਮੇਚਰ ਵੋਲਟੇਜ ਡਰੋਪ ਨੂੰ ਘੱਟ ਕਰਨ ਲਈ, ਯਾਨੀ ਕਿ ਡਰੋਪ ਵੋਲਟੇਜ ਨਾ ਹੋਵੇ, ਇਹਨੂੰ ਘੱਟ ਕਰਨ ਲਈ, ਵੋਲਟੇਜ ਡਰੋਪ ਨੂੰ ਘੱਟ ਕਰਨ ਲਈ, ਨਾ ਕਿ ਵੋਲਟੇਜ ਨੂੰ ਘੱਟ ਕਰਨ ਲਈ, ਹਨਾ। ਇਹਨਾਂ ਚੀਜ਼ਾਂ ਦੇ ਦੋਵਾਂ 'ਚ ਫਰਕ ਹੁੰਦਾ ਹੈਗਾ। ਇੱਕ ਤਾਂ ਵੋਲਟੇਜ ਨੂੰ ਘੱਟ ਕਰਨ ਲਈ, ਇੱਕ ਲਿਖਿਆ ਹੋਇਆ ਵੋਲਟੇਜ ਡਰੋਪ ਨੂੰ ਘੱਟ ਕਰਨ ਲਈ, ਯਾਨੀ ਕਿ ਵੋਲਟੇਜ ਡਰੋਪ ਨਾ ਹੋਵੇ। ਇਸ ਕਰਕੇ ਕੀ ਹੈ, ਇਹਦੀ ਰੈਜ਼ਿਸਟੈਂਸ, ਆਰਮੇਚਰ ਦੀ ਰੈਜ਼ਿਸਟੈਂਸ ਘੱਟ ਤੋਂ ਘੱਟ ਰੱਖੀ ਜਾਂਦੀ ਹੈ ਤਾਂ ਕਿ ਆਊਟਪੁੱਟ ਵਧੀਆ ਦੇਵੇ ਉਹ DC ਜਨਰੇਟਰ। DC ਜਨਰੇਟਰ ਨੂੰ ਘੜੀ ਦੀ ਦਿਸ਼ਾ ਵਿੱਚ ਹੀ ਕਿਉਂ ਚਲਾਇਆ ਜਾਂਦਾ ਹੈ? ਯਾਨੀ ਕਿ ਤੁਸੀਂ ਥਿਊਰੀ ਦੇ ਵਿੱਚ ਇਹ ਚੀਜ਼ ਪੜ੍ਹੀ ਹੋਣੀ ਵੀ ਜਿਹੜੀ ਜਨਰੇਟਰ ਨੂੰ ਘੜੀ ਦੀ ਦਿਸ਼ਾ ਵਿੱਚ ਹੀ, ਯਾਨੀ ਕਿ ਕਲੋਕ ਵਾਈਜ਼ ਘੁਮਾਇਆ ਜਾਂਦਾ ਹੈ, ਹਨਾ। ਆਹ ਘੜੀ ਹੈ, ਆਹ ਇਹਦੀ ਸੂਈ ਹੈ, ਹਨਾ, ਇਸ ਦਿਸ਼ਾ ਦੇ ਵਿੱਚ ਇਹ ਘੁੰਮੂਗਾ ਤਾਂ ਕਿ ਇਹ ਆਪਦੀ ਚੁੰਬਕੀ ਸ਼ਕਤੀ ਨਾ ਗਵਾ ਦੇ। ਜੇ ਇਹਨੂੰ ਹੁਣ ਆਪਾਂ ਇਹਨੂੰ ਐਂ ਘੁਮਾ ਦਈਏ, ਜਨਰੇਟਰ ਨੂੰ ਪੁੱਠਾ ਘੁਮਾ ਦਈਏ, ਯਾਨੀ ਕਿ ਇਹਦੀ ਸੂਈ ਇੱਧਰ ਨੂੰ ਕਰ ਦਈਏ, ਐਂ ਇਹਨੂੰ ਘੁਮਾ ਦਈਏ, ਇਸ ਦਿਸ਼ਾ 'ਚ ਘੁਮਾ ਦਈਏ, ਤਾਂ ਕਿ ਇਹ ਇਸ ਦਿਸ਼ਾ 'ਚ ਘੁੰਮ ਕੇ ਕੀ ਹੋਊਗਾ? ਆਪਦੀ ਚੁੰਬਕੀ ਸ਼ਕਤੀ ਗਵਾ ਦੂਗਾ। ਚੁੰਬਕੀ ਸ਼ਕਤੀ ਗਵਾ ਦੇਵੇਗਾ। ਹੁਣ ਇਹਦੇ ਵਿੱਚ ਲੱਭੋ ਅਵਸ਼ਿਸ਼ਟ ਚੁੰਬਕ ਦੀ ਰੱਖਿਆ ਕਰਨ ਲਈ, ਯਾਨੀ ਕਿ ਇਹਦੇ ਵਿੱਚ ਜਿਹੜਾ ਚੁੰਬਕ ਬਣੂਗਾ ਉਹ ਵਧੀਆ ਬਣਿਆ ਰਵੇ, ਖਤਮ ਨਾ ਹੋਵੇ, ਤਾਂ ਕਿ ਜੇ ਵਧੀਆ ਬਣਿਆ ਰਹੂਗਾ ਨਾ ਅਵਸ਼ਿਸ਼ਟ ਚੁੰਬਕ, ਜਿਹੜਾ ਕਿ ਉਹਦੇ ਵਿੱਚ ਚੁੰਬਕ ਹੁੰਦਾ ਹੈਗਾ, ਉਹ ਵਧੀਆ ਬਣਿਆ ਰਹੂਗਾ ਤਾਂ ਕੀ ਆ ਉਹ ਚੱਲੂਗਾ ਜਨਰੇਟਰ। ਉਹਨੂੰ ਕੀ ਹੈ ਵਧੀਆ ਬਣਾਏ ਰੱਖਣ ਲਈ, ਤਾਂ ਕਰਕੇ ਆਪਾਂ ਨੂੰ ਕਲੋਕਵਾਈਜ਼ ਘੁਮਾਇਆ ਜਾਂਦਾ ਹੈ। ਵੱਡੇ DC ਜਨਰੇਟਰ ਵਿੱਚ ਕੰਪਨਸੇਟਿੰਗ ਵਾਈਂਡਿੰਗ ਕਿਉਂ ਕੀਤੀ ਜਾਂਦੀ ਹੈ? ਜਨਰੇਟਰ ਵਿੱਚ ਕੰਪਨਸੇਟਿੰਗ ਵਾਈਂਡਿੰਗ ਕਿਉਂ ਕਰੀ ਜਾਂਦੀ ਹੈ? ਆਰਮੇਚਰ ਰਿਐਕਸ਼ਨ ਨੂੰ ਘੱਟ ਕਰਨ ਲਈ। ਇਹ ਲਿਖ ਲਓ ਵੀ ਕੰਪਨਸੇਟਿੰਗ ਵਾਈਂਡਿੰਗ ਆਰਮੇਚਰ ਰਿਐਕਸ਼ਨ ਨੂੰ ਘੱਟ ਕਰਨ ਲਈ ਕੀਤੀ ਜਾਂਦੀ ਹੈ। ਆਰਮੇਚਰ ਰਿਐਕਸ਼ਨ ਹੁੰਦਾ ਕੀ ਹੈ? ਇੱਧਰ ਲਿਖੋ, ਜਦੋਂ ਮੇਨ ਵਾਈਂਡਿੰਗ ਹਿੱਲ ਜਾਂਦੀ ਹੈ, ਹਿੱਲ ਜਾਂਦੀ ਹੈ। ਦੇਖੋ ਇਹਦੇ ਵਿੱਚ ਕੀ ਆ, ਆਹ ਹੁੰਦਾ ਨਾ ਸਟੇਟਰ, ਇੱਥੇ ਕੀ ਹੈ ਪੋਲ ਸ਼ੂ ਲੱਗੇ ਹੁੰਦੇ ਨੇ ਨਾ। ਜੇ ਹੁਣ ਦੇਖੋ N ਤੋਂ S ਵੱਲ ਜਾਂਦੀ ਹੈ ਨਾ ਚੁੰਬਕ, ਆਹ ਵਾਲੀ ਚੁੰਬਕ N ਤੋਂ S ਵੱਲ ਆਉਣ ਦੀ ਜਗ੍ਹਾ ਇੱਧਰਲੇ ਪਾਸੇ ਐਂ ਪੁੱਠੀ ਜਾਣ ਲੱਗ ਜੇ, ਇਹਨੂੰ ਆਰਮੇਚਰ ਰਿਐਕਸ਼ਨ ਕਹਿੰਦੇ ਨੇ। ਇਹਦੀ ਜੇ ਫਲਕਸ ਇੱਧਰ ਨੂੰ ਬਣਨ ਲੱਗ ਜੇ, ਇੱਥੇ ਨਾ ਆ ਕੇ ਇੱਥੇ ਆ ਜੇ, ਇਹਨੂੰ ਕੀ ਕਹਿੰਦੇ ਆ? Armature reaction. Main winding ਇਹ ਕਿਉਂ ਹੁੰਦੀ ਹੈ? ਜਦੋਂ ਆਹ ਵਾਲੀ ਚੀਜ਼ ਖਿਸਕ ਜਾਂਦੀ ਹੈ, ਇਹਦੇ ਪੋਲ ਜਿਹੜੇ ਮੰਨ ਲੈ ਟੇਢੇ ਮੇਢੇ ਹੋ ਜਾਣ, ਪੋਲ ਸ਼ੂ ਟੇਢੇ ਮੇਢੇ ਹੋ ਜਾਣ, ਤਾਂ ਕੀ ਹੈ ਆਰਮੇਚਰ ਰਿਐਕਸ਼ਨ ਹੁੰਦਾ ਗਾ। ਆ ਸੀ ਆਪਸ਼ਨ ਰਾਈਟ। ਆਰਮੇਚਰ ਪ੍ਰਤੀਕਿਰਿਆ ਪ੍ਰਭਾਵ ਨੂੰ ਬੇਅਸਰ ਕਰਨ ਲਈ ਕੰਪਨਸੇਟਿੰਗ ਵਾਈਂਡਿੰਗ ਕੀਤੀ ਜਾਂਦੀ ਹੈ। DC ਜਨਰੇਟਰ ਦੇ ਵੋਲਟੇਜ ਨਾ ਬਣਾਉਣ ਦਾ ਕਾਰਨ ਕੀ ਹੈ? ਜਨਰੇਟਰ ਵੋਲਟੇਜ ਨਹੀਂ ਬਣਾ ਰਿਹਾ, ਕਿਉਂ ਨਹੀਂ ਬਣਾ ਰਿਹਾ, ਉਹਦਾ ਕੀ ਕਾਰਨ ਹੋ ਸਕਦਾ ਹੈ? ਉਹਦਾ ਕਾਰਨ ਆਰਮੇਚਰ ਰਿਐਕਸ਼ਨ ਵੀ ਹੋ ਸਕਦਾ ਹੈ, ਹਨਾ, ਤੇ ਹੋਰ ਵੀ ਕਈ ਕਾਰਨ ਹੋ ਸਕਦੇ ਨੇ। ਹੁਣ ਇਹਦੇ ਵਿੱਚ ਕੀ ਲਿਖਿਆ ਹੋਇਆ ਹੈ? ਲੋਸ ਬਰੱਸ਼ ਜਾਂ ਆਰਮੇਚਰ ਰਿਐਕਸ਼ਨ is ਮੋਰ, ਜਾਂ ਕੀ ਹੈ ਫੀਲਡ ਪ੍ਰਤੀਕਿਰਿਆ ਕ੍ਰਾਂਤਿਕ ਪ੍ਰਤੀਕਿਰਿਆ ਦੇ ਤੋਂ ਉਲਟ ਤੋਂ ਉੱਪਰ ਹੋ ਜਾਵੇ, ਯਾਨੀ ਕਿ ਫੀਲਡ ਵਾਈਂਡਿੰਗ ਦੀ ਜਿਹੜੀ ਪ੍ਰਤੀਰੋਧ ਹੈ ਉਹ ਜ਼ਿਆਦਾ ਹੋ ਜਾਵੇ। ਆਹ ਫੀਲਡ ਹੁੰਦੀ ਹੈ ਨਾ, ਆਹ ਇਹਤੇ ਫੀਲਡ ਵਾਈਂਡਿੰਗ ਕੀਤੀ ਜਾਂਦੀ ਹੈ ਨਾ ਇਹਨਾਂ ਤੇ, ਜੇ ਇਹਦਾ ਰੈਜ਼ਿਸਟੈਂਸ ਜ਼ਿਆਦਾ ਹੋ ਜੂ, ਇਹਦੀ ਰੈਜ਼ਿਸਟੈਂਸ ਜ਼ਿਆਦਾ ਹੋ ਜੂਗੀ ਤਾਂ ਕੀ ਹੋਊਗਾ? ਵੋਲਟੇਜ ਬਣਦੀ ਹੋਈ ਨਹੀਂ, ਬਣੂਗੀ ਹੀ ਨਹੀਂ। ਤਾਂ ਕਿ ਇਹ ਆਪਸ਼ਨ ਜ਼ਿਆਦਾ ਰਾਈਟ ਮੰਨੀ ਜਾਊਗੀ ਇਹ ਆਰਮੇਚਰ ਰਿਐਕਸ਼ਨ ਦੇ ਨਾਲੋਂ, ਠੀਕ ਹੈ, ਕਿਉਂਕਿ ਇਹਦੇ ਵਿੱਚ ਕੀ ਆ ਰੈਜ਼ਿਸਟੈਂਸ ਹੀ ਜ਼ਿਆਦਾ ਪਾਤੀ ਇਹਨਾਂ ਨੇ, ਇਹ ਆਪਸ਼ਨ ਜ਼ਿਆਦਾ ਰਾਈਟ ਹੋਊਗੀ।
ਜਨਰੇਟਰ ਦਾ ਨਾਮ ਕੀ ਹੈ? ਇਸ ਦਾ ਖੇਤਰ ਆਰਮੇਚਰ ਦੇ ਸਮਾਂਤਰ ਜੁੜਿਆ ਹੋਇਆ ਹੈ। ਖੇਤਰ ਮਾਨੇ ਯਾਨੀ ਕਿ ਫੀਲਡ, ਖੇਤਰ ਨੂੰ ਕੱਟ ਦਿਓ, ਫੀਲਡ ਲਿਖ ਲਓ ਇੱਥੇ। ਇਸ ਦਾ ਫੀਲਡ ਸਮਾਂਤਰ ਜੁੜਿਆ ਹੋਇਆ ਹੈ। ਆ ਆਰਮੇਚਰ ਹੋ ਗਿਆ, ਇੱਧਰ ਕੀ ਹੈ? ਫੀਲਡ ਵਾਈਂਡਿੰਗ ਬਣਾ ਲਈ, ਆਹ ਸਮਾਂਤਰ ਜੁੜ ਗਿਆ, ਪੈਰਲਲ ਦੇ ਵਿੱਚ ਜੁੜ ਗਿਆ। ਕੀ ਕਿਹੜਾ ਜਨਰੇਟਰ ਬਣ ਗਿਆ? ਸ਼ੰਟ ਬਣ ਗਿਆ। DC ਜਨਰੇਟਰ ਵਿੱਚ ਪੋਲ ਸ਼ੂ ਦਾ ਉਦੇਸ਼ ਕੀ ਹੈ? ਆਹ ਜਨਰੇਟਰ ਹੈ, ਇਹਦੇ ਪੋਲ ਸ਼ੂ ਨੇ ਕਿਉਂ ਲੱਗੇ ਹੁੰਦੇ ਨੇਗੇ? ਏਅਰ ਗੈਪ ਸਮਾਨ ਰੂਪ ਵਿੱਚ ਫਲਕਸ ਨੂੰ ਬਣਾਵੇ, ਇਸ ਵਾਸਤੇ ਲੱਗੇ ਨੇ ਕਿ ਫਲਕਸ ਇੱਧਰ ਨਾ ਹੋ ਜਾਏ, ਆਰਮੇਚਰ ਰਿਐਕਸ਼ਨ ਨਾ ਹੋਵੇ, ਫਲਕਸ ਇੱਥੇ ਹੀ ਆਵੇ, ਇਸ ਕਰਕੇ। DC ਜਨਰੇਟਰ ਵਿੱਚ ਸਪਲਿਟ ਰਿੰਗਾਂ ਦਾ ਕੀ ਉਦੇਸ਼ ਹੈ? ਸਪਲਿਟ ਰਿੰਗਾਂ ਕੀ ਕੰਮ ਕਰਦੀਆਂ ਨੇ? ਕਰੰਟ ਨੂੰ ਇੱਕ ਦਿਸ਼ਾ ਵਿੱਚ ਹੀ ਭੇਜਦੀਆਂ ਨੇ। ਆ ਰਿਹਾ ਕਰੰਟ ਨੂੰ ਇੱਕ ਦਿਸ਼ਾ ਵਿੱਚ ਭੇਜਣ ਲਈ। ਜਨਰੇਟਰ ਵਿੱਚ ਬੁਰਸ਼ ਬਣਾਉਣ ਲਈ ਕਿਸ ਸਮੱਗਰੀ ਦੀ ਵਰਤੋਂ ਕੀਤੀ ਜਾਂਦੀ ਹੈ? ਕਾਰਬਨ ਬੁਰਸ਼ ਨੇ। ਕਿਹੜੀ ਸਮੱਗਰੀ ਵਰਤੀ ਜਾਊਗੀ ਉਹਦੇ ਵਿੱਚ? ਇੱਕ ਤਾਂ ਕਾਰਬਨ ਵਰਤੀ ਜਾਊ, ਇੱਕ ਗ੍ਰੇਫਾਈਟ। ਗ੍ਰੇਫਾਈਟ ਕੀ ਹੁੰਦਾ ਹੈਗਾ? ਪੈਨਸਲ ਦਾ ਛਿੱਕਾ ਜਿਹੜਾ ਹੁੰਦਾ ਉਹ ਗ੍ਰੇਫਾਈਟ ਕਹਿੰਦੇ ਨੇ ਉਹਨੂੰ, ਪੈਨਸਲ ਦਾ ਛਿੱਕਾ ਹਨਾ। ਇਹ ਕੀ ਹੁੰਦਾ? ਗ੍ਰੇਫਾਈਟ ਹੁੰਦਾ। ਇਹਦੇ ਵਿੱਚ ਕੀ ਹੈ? ਕਾਰਬਨ ਕੀ ਹੈ? ਮਿਕਸ ਕਰੀ ਜਾਂਦੀ ਹੈ, ਹਾਰਡ ਕਾਰਬਨ ਮਿਕਸ ਕਰੀ ਜਾਂਦੀ ਹੈ, ਹਾਰਡ। ਆ ਜਿਹੜਾ ਗ੍ਰੇਫਾਈਟ ਹੁੰਦਾ ਇਹ ਕੀ ਹੁੰਦਾ? ਸੌਫਟ ਹੁੰਦਾ ਹੈਗਾ, ਨਰਮ ਹੁੰਦਾ। ਪੈਨਸਲ ਦਾ ਸਿੱਕਾ ਨਰਮ ਹੁੰਦਾ ਨਾ, ਛੇਤੀ ਖੁਰ ਜਾਂਦਾ ਹੈਗਾ, ਤੇ ਇਹਦੇ ਵਿੱਚ ਕਾਰਬਨ ਮਿਕਸ ਕੀਤੀ ਜਾਂਦੀ ਹੈ ਤਾਂ ਕਿ ਇਹ ਛੇਤੀ ਖੁਰੇ ਨਾ, ਵੀ ਰੋਜ਼-ਰੋਜ਼ ਕਾਰਬਨ ਬੁਰਸ਼ ਨਾ ਪਾਉਣੇ ਪੈਣ, ਖਾਸਾ ਟਾਈਮ ਚੱਲਣਾ। DC ਜਨਰੇਟਰ ਵਿੱਚ ਆਪਣਾ ਅਵਸ਼ਿਸ਼ਟ ਚੁੰਬਕ ਕਿਉਂ ਗਵਾ ਦਿੰਦਾ ਹੈਗਾ ਚੁੰਬਕ ਸ਼ਕਤੀ? ਕਿਉਂਕਿ ਉਹ ਐਂਟੀ ਕਲੋਕਵਾਈਜ਼ ਘੁੰਮਣ ਲੱਗ ਗਿਆ ਨਾ ਜਨਰੇਟਰ, ਜਦੋਂ ਪੁੱਠੀ ਦਿਸ਼ਾ ਵਿੱਚ ਘੁੰਮਣ ਲੱਗ ਗਿਆ ਤਾਂ ਕੀ ਹੈ, ਉਹ ਆਪਦੀ ਚੁੰਬਕੀ ਸ਼ਕਤੀ ਗਵਾ ਦੂਗਾ। ਆ ਰਿਹਾ change the direction, change of direction of rotation often. Generator ਵਿੱਚ ਚੁੰਬਕੀ ਸਰਕਟ ਕਿਵੇਂ ਪੂਰਾ ਹੁੰਦਾ ਹੈ? ਯਾਨੀ ਕਿ ਚੁੰਬਕ ਕੀ ਹੈ, ਵਾਈ ਦਾ ਫਲਕਸ ਜਾਂਦੀ ਹੈ ਨਾ, ਕਿਵੇਂ ਪੂਰਾ ਹੁੰਦਾ ਹੈਗਾ? ਫੀਲਡ ਕੋਇਲ ਨਾਲ ਹੁੰਦਾ ਜਾਂ ਆਰਮੇਚਰ? ਯਾਨੀ ਕਿ ਇੱਥੇ ਕੀ ਹੁੰਦੇ ਨੇ? ਪੋਲ ਸ਼ੂ, ਇਹਦੇ ਪੋਲ ਸ਼ੂ ਦੇ ਵਿਚਾਲੇ ਕੀ ਹੁੰਦਾ? ਆਰਮੇਚਰ। ਹੁਣ ਆ ਰਿਹਾ ਚੁੰਬਕ ਦੀ ਫਲਕਸ ਜਾ ਰਹੀ ਹੈ। ਚੁੰਬਕੀ ਸਰਕਟ ਕਿਵੇਂ ਪੂਰਾ ਹੋਇਆ? ਆਰਮੇਚਰ ਦੇ ਵਿੱਚੋਂ ਦੀ, ਆਰਮੇਚਰ ਕੋਰ ਦੇ ਵਿੱਚੋਂ ਦੀ। ਹੁਣ ਲੈਮੀਨੇਸ਼ਨ ਕੀਤੀ ਜਾਂਦੀ ਹੈ, ਇਹ ਤਾਂ ਕੋਈ ਨਹੀਂ। ਬਾਈਂਡਿੰਗ ਕੀਤੀ ਕੰਡਕਟਰ ਤੇ ਬਾਈਂਡਿੰਗ ਕੀਤੀ ਜਾਂਦੀ ਹੈ, ਬਾਈਂਡਿੰਗ ਇਹਦੇ ਉੱਤੇ ਵੀ ਕੀਤੀ ਜਾਂਦੀ ਹੈ, ਇਹਦੇ ਉੱਤੇ ਵੀ ਕੀਤੀ ਜਾਂਦੀ ਹੈ ਨਾ। ਫੀਲਡ ਕੋਇਲ, ਯਾਨੀ ਕਿ ਫੀਲਡ ਕੋਇਲ ਆ ਰਿਹਾ, ਫੀਲਡ ਇਹਦੇ ਉੱਤੇ ਵੀ ਕੀ ਹੈ? ਕੋਇਲ ਹੁੰਦੇ ਨੇ। ਤਾਂ ਕਰਕੇ ਇਹ ਆਪਸ਼ਨ ਤਾਂ ਬਿਲਕੁਲ ਹੀ ਗਲਤ ਹੋ ਗਈਆਂ, ਆਰਮੇਚਰ ਕੋਰ ਰਾਈਟ ਆ ਗਿਆ।
DC ਜਨਰੇਟਰ ਵਿੱਚ ਲੋਡ ਵਧਣ ਤੇ ਟਰਮੀਨਲ ਵੋਲਟੇਜ ਕਿਉਂ ਘਟ ਜਾਂਦੀ ਹੈ? DC ਜਨਰੇਟਰ ਤੇ ਹੁਣ ਲੋਡ ਵਧਾਤਾ, ਜੇ ਹੁਣ ਜਨਰੇਟਰ ਤੇ ਆਪਾਂ ਲੋਡ ਵਧਾਤਾ ਤਾਂ ਹੁਣ ਵੋਲਟੇਜ ਟਰਮੀਨਲਾਂ ਤੇ ਘਟਣ ਦਾ ਕੋਈ ਕਾਰਨ ਥੋੜ੍ਹੀ ਬਣੂਗਾ, ਵੋਲਟੇਜ ਤਾਂ ਵਧੂਗੀ। ਜੇ ਜਿੰਨਾ ਲੋਡ ਵਧੂਗਾ ਉਨਾ ਕੀ ਹੈ ਵੋਲਟੇਜ ਵਧੀਆ ਆਊਗੀ, ਵੱਧ ਤੋਂ ਵੱਧ ਦੇਣੀ ਪਊਗੀ ਆਪਾਂ ਨੂੰ ਤਾਂ ਕਿ ਸਾਰੇ ਉਪਕਰਨ ਚੰਗੀ ਤਰ੍ਹਾਂ ਚੱਲਣ। ਤੇ ਹੁਣ ਕੀ ਹੈ, ਇਹਦਾ ਕਾਰਨ ਕੀ ਹੋ ਸਕਦਾ ਹੈਗਾ ਵੋਲਟੇਜ ਘੱਟ ਹੋਣ ਦਾ? ਆਰਮੇਚਰ ਰਿਐਕਸ਼ਨ ਹੋ ਸਕਦਾ ਹੈ। ਆਰਮੇਚਰ ਰਿਐਕਸ਼ਨ, ਵੋਲਟੇਜ ਘੱਟ ਹੋਣਾ ਆ ਹੈ, ਆਹ ਕੀ ਹੈ, ਪੋਲ ਸ਼ੂ ਨੇ। ਵੋਲਟੇਜ ਘੱਟ ਹੋਣਾ, ਇਹ ਅੱਧੀ ਇੱਧਰ ਆਉਣ ਲੱਗੀ, ਅੱਧੀ ਇੱਧਰ ਜਾਣ ਲੱਗੀ, ਹਨਾ। ਜਦੋਂ ਫਲਕਸ ਅੱਧੀ ਇੱਧਰ ਪੁੱਠੇ ਪਾਸੇ ਜਾਣ ਲੱਗੀ ਤਾਂ ਕੀ ਹੋ ਗਿਆ? ਆਰਮੇਚਰ ਰਿਐਕਸ਼ਨ ਹੋ ਗਿਆ। ਵੋਲਟੇਜ ਕੀ ਆ, ਘੱਟ ਬਣਾਊਗਾ ਜਨਰੇਟਰ। ਲੰਮੀ ਦੂਰੀ ਦੀ ਵੰਡ ਲਾਈਨ ਲਈ ਕਿਸ ਪ੍ਰਕਾਰ ਦੇ DC ਜਨਰੇਟਰ ਦੀ ਵਰਤੋਂ ਕੀਤੀ ਜਾਂਦੀ ਹੈ? ਲਾਈਨ ਯਾਨੀ ਕਿ ਲੌਂਗ ਡਿਸਟੈਂਸ ਡਿਸਟ੍ਰੀਬਿਊਸ਼ਨ, DC ਨੂੰ, ਨਾ ਕਿ AC ਨੂੰ। ਲੌਂਗ ਡਿਸਟੈਂਸ ਡਿਸਟ੍ਰੀਬਿਊਸ਼ਨ ਵਾਸਤੇ ਜਨਰੇਟਰ ਕਿਹੜਾ ਵਰਤਾਂਗੇ? ਇਹਦੇ ਵਾਸਤੇ ਵਰਤਾਂਗੇ, ਕਿੱਥੇ ਗਿਆ ਤੀਰ, ਹਾਂ, cumulative compound generator. DC generator ਵਿੱਚ ਇਨਸੂਲੇਸ਼ਨ ਪ੍ਰਤੀਰੋਧ ਸੁਧਾਰਨ ਲਈ ਕਿਹੜੀ ਵਿਧੀ ਦੀ ਵਰਤੋਂ ਕੀਤੀ ਜਾਂਦੀ ਹੈ? ਯਾਨੀ ਕਿ ਇਨਸੂਲੇਸ਼ਨ ਜਿਹੜੀ ਬਾਈਂਡਿੰਗ ਹੁੰਦੀ ਹੈ ਉਹਦਾ ਇਨਸੂਲੇਸ਼ਨ ਸੁਧਾਰਨ ਵਾਸਤੇ ਕੀ ਕਰਾਂਗੇ? ਉਹਦੇ ਵਿੱਚ ਕੀ ਆ, ਗਰਮ ਹਵਾ ਮਾਰਾਂਗੇ, ਉਹਨੂੰ ਸੁਕਾਵਾਂਗੇ, ਬਾਈਂਡਿੰਗ ਖਰਾਬ ਨਾ ਹੋਵੇ। ਇਨਸੂਲੇਸ਼ਨ ਦੌਰਾਨ ਆ ਰਿਹਾ ਰੱਖ ਰਖਾਵ ਦੌਰਾਨ ਮਸ਼ੀਨਾਂ ਵਿੱਚ ਗਰਮ ਹਵਾ ਦੇਣਾ, ਗਰਮ ਹਵਾ ਦਿੰਦੇ ਰਹੋ, ਸਹੀ ਪਿਆ ਰਹੂਗਾ। ਅਵਸ਼ਿਸ਼ਟ ਚੁੰਬਕ ਦੀ ਅਣਹੋਂਦ ਵਿੱਚ ਕਿਹੜਾ DC ਜਨਰੇਟਰ ਕੰਮ ਕਰਦਾ ਹੈ? ਅਵਸ਼ਿਸ਼ਟ ਚੁੰਬਕ ਇਹ ਹੋ ਗਿਆ ਵੱਖਰੇ ਤੌਰ ਤੇ ਚੁੰਬਕ ਲਾਉਣਾ, ਸਪਰੇਟਲੀ ਐਕਸਾਈਟਡ ਜਨਰੇਟਰ ਹੋ ਗਿਆ ਇਹ। ਜ਼ਿਆਦਾ ਮੱਥਾ ਮਾਰਨ ਦੀ ਲੋੜ ਨਹੀਂ, ਸੌਖਾ ਕੁਐਸਚਨ ਹੈ। ਆਰਕ ਵੈਲਡਿੰਗ ਲਈ ਕਿਹੜਾ ਜਨਰੇਟਰ ਵਰਤਿਆ ਜਾਂਦਾ? ਇਹ ਯਾਦ ਰੱਖਣਾ ਪਊਗਾ। ਆਰਕ ਵਾਸਤੇ ਡਿਫਰੈਂਸ਼ੀਅਲ ਕੰਪਾਊਂਡ ਜਨਰੇਟਰ ਵਰਤਿਆ ਜਾਊਗਾ। ਡਿਫਰੈਂਸ਼ੀਅਲ ਕੰਪਾਊਂਡ ਜਨਰੇਟਰ ਕਿਹੜਾ ਹੁੰਦਾ ਹੈ, ਉਹ ਪਹਿਲੇ 20 ਕੁਐਸਚਨਾਂ 'ਚ ਆਪਾਂ ਕੀਤਾ ਸੀ। ਹਾਂ, DC ਜਨਰੇਟਰ ਵਿੱਚ ਵੇਵ ਵਾਈਂਡਿੰਗ ਦੀ ਵਿਸ਼ੇਸ਼ਤਾ ਕੀ ਹੈ? ਵੇਵ ਵਾਈਂਡਿੰਗ ਤੁਹਾਨੂੰ ਮੈਂ ਪਿਛਲੇ ਕੁਐਸਚਨਾਂ 'ਚ ਦੱਸਿਆ ਸੀ ਵੇਵ ਵਾਈਂਡਿੰਗ ਕੀ ਹੁੰਦੀ ਹੈ, ਹਨਾ। ਸਾਰੇ ਕੁਐਸਚਨ ਹੁਣ ਦੇਖੋ ਪਿੱਛੋਂ ਆਪਾਂ ਜਿਹੜੇ ਕੁਐਸਚਨ ਕਰਦੇ ਆਏ ਆ ਨਾ, ਉਹ ਵੀ ਉਹਨਾਂ ਦਾ ਲਿੰਕ ਵੀ ਅੱਗੇ ਅੱਗੇ ਹੁੰਦਾ ਜਾਂਦਾ ਹੈ। ਵੇਵ ਵਾਈਂਡਿੰਗ ਦੇ ਵਿੱਚ ਕੀ ਹੁੰਦਾ ਹੈਗਾ? A ਬਰਾਬਰ ਹੈ 2 ਦੀ। ਆਹ ਕੀ ਹੁੰਦਾ ਹੈ? A ਦਾ ਮਤਲਬ ਕੀ ਹੁੰਦਾ? ਕਰੰਟ ਜਾਣ ਦਾ ਰਸਤਾ, ਜਾਣ ਦਾ ਰਸਤਾ, ਯਾਨੀ ਕਿ ਦੋ ਰਸਤੇ ਹੋਣਗੇ ਕਰੰਟ ਜਾਣ ਦੇ। ਹੁਣ ਇਹਦਾ ਕੀ ਹੋਊਗਾ? ਕਰੰਟ ਘੱਟ, ਵੋਲਟੇਜ ਉੱਚ। ਇਹਦੇ ਵਿੱਚ ਕੀ ਹੈ? ਕਰੰਟ ਘੱਟ ਜਾਊਗਾ। ਆਹ ਵਾਲੀ ਵੈਂਡਿੰਗ, ਇਹ ਵੈਂਡਿੰਗ ਕਿੱਥੇ ਕੀਤੀ ਜਾਂਦੀ ਹੈ? ਆਰਮੇਚਰ ਤੇ।
ਆਰਮੇਚਰ ਦੀ ਵਾਈਂਡਿੰਗ ਹੁੰਦੀ ਹੈ ਇਹ ਲੈਪ ਤੇ ਵੇਵ। ਆਰਮੇਚਰ ਦੀ ਵਾਈਂਡਿੰਗ, ਆਰਮੇਚਰ ਦੀ ਵਾਈਂਡਿੰਗ ਦੋ ਤਰੀਕੇ ਨਾਲ ਕੀਤੀ ਜਾਂਦੀ ਹੈ, ਇੱਕ ਤਾਂ ਲੈਪ, ਇੱਕ ਵੇਵ, ਠੀਕ ਹੈ। ਵੇਵ ਆ, ਵੇਵ ਦਾ ਵੀ ਨਾ ਪਊਗਾ। ਲੈਪ ਤੇ ਵੇਵ ਦੋ ਵਾਈਂਡਿੰਗਾਂ ਹੁੰਦੀਆਂ ਨੇ, ਚਾਹੇ ਲੈਪ ਹੋਵੇ ਵਾਈਂਡਿੰਗ ਆਰਮੇਚਰ, ਚਾਹੇ ਵੇਵ ਹੋਵੇ। ਜਦੋਂ ਵੇਵ ਹੁੰਦੀ ਹੈ ਤਾਂ A ਬਰਾਬਰ 2 ਦੇ ਕਰੰਟ ਜਾਣ ਦੇ ਰਸਤੇ 2 ਹੋਣਗੇ ਉਹਦੇ। ਲੈਪ ਦੇ ਵਿੱਚ ਕਰੰਟ ਜਾਣ ਦੇ ਰਸਤੇ ਕਿੰਨੇ ਹੋਣਗੇ? ਇੱਧਰ ਲਿਖ ਦੇਣਾ ਲੈਪ ਦਾ A ਬਰਾਬਰ ਹੈ P ਦੇ, ਜਿੰਨੇ ਪੋਲ ਹੋਣਗੇ ਆਰਮੇਚਰ ਦੇ ਓਨੇ ਹੀ ਕੀ ਹੈ ਕਰੰਟ ਜਾਣ ਦੇ ਰਸਤੇ ਹੋਣਗੇ। ਹੁਣ ਕਰੰਟ ਘੱਟ ਜਾਊਗਾ ਲੈਪ ਉਹਦੇ ਵਿੱਚ, ਵੇਵ ਦੇ ਵਿੱਚ, ਤੇ ਵੋਲਟੇਜ ਉੱਚ ਜਾਊਗੀ। C option right. DC generator ਵਿੱਚ ਕਮਿਊਟੇਟਰ ਕਨੈਕਸ਼ਨ ਵਿੱਚ ਵਰਤੀ ਗਈ ਪ੍ਰਤੀਰੋਧ ਤਾਰ ਦਾ ਕੀ ਉਦੇਸ਼ ਹੈ? ਹੁਣ ਇਹਦੇ ਵਿੱਚ ਪ੍ਰਤੀਰੋਧ ਤਾਰ ਕਿਉਂ ਪਾਈ ਜਾਂਦੀ ਹੈ? ਤਾਂ ਕੀ ਹੈ, ਇੱਥੇ ਕੀ ਹੈ, ਕਾਰਬਨ ਬੁਸ਼ ਲੱਗੇ ਹੁੰਦੇ ਨੇਗੇ, ਹਨਾ, ਤੇ ਕਰੰਟ ਦੀ ਦਿਸ਼ਾ ਨੂੰ ਸੁਚਾਰੂ ਰੂਪ ਵਿੱਚ ਪਲਟਣਾ। ਇੱਥੇ ਕਾਰਬਨ ਬੁਸ਼ ਨੇ, ਜੇ ਇੱਥੇ ਪ੍ਰਤੀਰੋਧ ਨਾ ਪਾਇਆ ਜਾਊਗਾ, ਹਨਾ, ਇੱਥੇ ਪ੍ਰਤੀਰੋਧ ਨਾ ਹੋਊਗਾ ਵਿਚਾਲੇ, ਤਾਂ ਕਿ ਇੱਥੇ ਸ਼ਾਰਟ ਸਰਕਟ ਹੋ ਜਾਊਗਾ। ਇਸ ਕਰਕੇ ਕੀ ਹੈ, ਪਾਏ ਜਾਂਦੇ ਨੇ ਤਾਂ ਕਿ ਇਹ ਇੱਥੇ ਕਾਰਬਨ ਬੁਸ਼ ਜਦੋਂ ਘਸੂਗਾ, ਪਹਿਲਾਂ ਇਸ ਵਾਈਂਡਿੰਗ ਦੇ ਵਿੱਚੋਂ ਕਰੰਟ ਜਾਊਗਾ, ਫਿਰ ਜਦੋਂ ਕਾਰਬਨ ਬੁਸ਼ ਇੱਥੇ ਆ ਗਿਆ, ਇਸ ਵਾਈਂਡਿੰਗ ਵਿੱਚੋਂ ਕਰੰਟ ਟੱਪੂਗਾ, ਇੱਥੇ ਤੱਕ ਆਊਗਾ, ਫਿਰ ਇੱਥੇ ਕਾਰਬਨ ਬੁਸ਼ ਆ ਗਿਆ, ਇੱਥੋਂ ਆਊਗਾ ਕਰੰਟ, ਫਿਰ ਇੱਥੇ ਆ ਗਿਆ, ਫਿਰ ਦੁਬਾਰੇ ਇੱਥੇ ਪਹਿਲੀ ਤੇ ਆ ਜਾਊਗਾ, ਫਿਰ ਇਸੇ ਵਾਈਂਡਿੰਗ 'ਚੋਂ ਕਰੰਟ ਜਾਊਗਾ। ਇਸ ਤਰੀਕੇ ਨਾਲ ਕੀ ਹੈ, ਕਰੰਟ ਕੀ ਹੈ, ਪਲਟਦਾ ਜਾਊਗਾ। ਕਰੰਟ ਦੀ ਦਿਸ਼ਾ ਸੁਚਾਰੂ ਰੂਪ ਵਿੱਚ ਪਲਟਣਾ, ਇਹ ਚੀਜ਼ ਹੋ ਗਈ। DC ਜਨਰੇਟਰ ਵਿੱਚ ਠੋਸ ਪੋਲ ਸ਼ੂ ਕਿਉਂ ਵਰਤੇ ਜਾਂਦੇ ਹਨ? ਠੋਸ ਕਿਉਂ ਵਰਤੇ ਜਾਂਦੇ ਨੇ? ਤਾਂ ਕਿ ਚੁੰਬਕੀ ਮਾਰਗ ਵਿੱਚ ਰਿਲੈਕਟੈਂਸ ਘੱਟ ਕਰਨ ਲਈ। ਠੋਸ ਇਸ ਕਰਕੇ ਬਣਾਏ ਜਾਂਦੇ ਨੇ, ਰਿਲੈਕਟੈਂਸ ਘੱਟ ਤੋਂ ਘੱਟ ਹੋਵੇ। ਪੋਲ ਸ਼ੂ। ਵੱਡੀ ਸਮਰੱਥਾ ਦੇ DC ਜਨਰੇਟਰ ਦਾ ਯੋਕ ਕਿਸ ਧਾਤ ਦਾ ਬਣਿਆ ਹੁੰਦਾ ਹੈ? ਹੁਣ ਉਹ ਰੋਇਲਡ ਸਟੀਲ ਦਾ ਬਣਿਆ ਹੁੰਦਾ, ਇਹ ਯਾਦ ਰੱਖੋ। DC ਜਨਰੇਟਰ ਵਿੱਚ ਸਪਲਿਟ ਰਿੰਗ ਦਾ ਕੀ ਕੰਮ ਹੈ? ਆਊਟਪੁੱਟ ਯਾਨੀ ਕਿ ਕਰੰਟ ਇੱਕ ਦਿਸ਼ਾ ਵਿੱਚ ਜਾਂਦਾ ਹੈ। ਸਪਲਿਟ ਰਿੰਗ ਦਾ ਕੰਮ ਕੀ ਹੈ? ਕਰੰਟ ਇੱਕ ਦਿਸ਼ਾ ਵਿੱਚ ਭੇਜਦਾ ਹੈ, ਕਰੰਟ ਨੂੰ ਇੱਕ ਦਿਸ਼ਾ ਵਿੱਚ ਕੀ ਹੈ, ਭੇਜਦਾ। ਸਪਲਿਟ ਰਿੰਗ ਦਾ ਇਹੀ ਕੰਮ ਹੈ। ਆ ਰਿਹਾ, ਆਊਟਪੁੱਟ ਇੱਕ ਦਿਸ਼ਾ ਵਿੱਚ ਬਣਾਉਂਦਾ ਹੈ।
ਆ ਰਿਹਾ ਆਪਸ਼ਨ, ਠੀਕ ਹੈ। ਜਿੱਥੇ ਸਪਲਿਟ ਰਿੰਗ ਆ ਲੱਗਦੇ ਨੇ ਨਾ, ਉੱਥੇ ਕਰੰਟ ਨੂੰ ਇੱਕ ਦਿਸ਼ਾ ਵਿੱਚ ਹੀ ਭੇਜਣਾ, ਉਹਦਾ ਕੰਮ ਇਹੀ ਹੈ ਸਪਲਿਟ ਰਿੰਗ ਦਾ। DC ਜਨਰੇਟਰ ਵਿੱਚ ਕਿਸ ਪ੍ਰਕਾਰ ਦਾ ਵੋਲਟੇਜ ਗਤੀਸ਼ੀਲ ਰੂਪ ਵਿੱਚ ਪ੍ਰੇਰਿਤ ਹੁੰਦਾ ਹੈ? ਯਾਨੀ ਕਿ ਵੋਲਟੇਜ ਯਾਨੀ ਕਿ ਪਰਿਵਰਤਿਤ ਹੁੰਦਾ ਹੈ, ਗਤੀਸ਼ੀਲ ਮਤਲਬ ਕਿ ਆਹ ਵਾਲਾ, ਇਹਨੂੰ ਕੀ ਕਹਿੰਦੇ? Alternating voltage. X ਦੇ ਰੂਪ ਵਿੱਚ ਸਲਾਟ ਦਾ ਉਦੇਸ਼ ਕੀ ਹੈ? ਆਹ ਸਲਾਟ ਹੈ, ਇਹਦੇ ਵਿੱਚ ਐਕਸ ਦਾ ਚਿੰਨ੍ਹ ਹੈ ਨਾ, ਇਹਦਾ ਕੀ ਉਦੇਸ਼ ਹੈ? ਇਹ ਯਾਦ ਰੱਖਣਾ ਪਊਗਾ। ਟੂ ਫਿਕਸ ਦਾ ਕੀਵੇ, ਕੁੰਜੀ ਨੂੰ ਫਿਕਸ ਕਰਨ ਲਈ। DC ਜਨਰੇਟਰ ਵਿੱਚ ਫੀਲਡ ਕੋਇਲ ਦਾ ਉਦੇਸ਼ ਕੀ ਹੈ? ਫੀਲਡ ਕੋਇਲ ਕਿਉਂ ਹੁੰਦੇ ਨੇ? ਜੇ ਫੀਲਡ ਕੋਇਲ ਹੋਣਗੇ, ਆਹ ਜਨਰੇਟਰ ਹੈ, ਫੀਲਡ ਕੋਇਲ ਕਾਹਤੇ ਹੁੰਦੀ ਹੈ? ਇੱਥੇ ਪੋਲ ਸ਼ੂ ਤੇ ਹੁੰਦੀ ਨੇ ਨਾ ਫੀਲਡ ਕੋਇਲ, ਇਹਨਾਂ ਨੂੰ ਫੀਲਡ ਕੋਇਲ ਕਹਿੰਦੇ ਨੇ। ਜੇ ਇਹ ਹੋਣਗੇ ਤਾਂ ਹੀ ਚੁੰਬਕ ਬਣੂਗੀ ਇਹਨਾਂ ਵਿੱਚ, ਤਾਂ ਹੀ ਫਲਕਸ ਇੱਧਰੋਂ ਐਂ ਟੱਪੂਗੀ ਆਰਮੇਚਰ ਦੇ ਵਿੱਚੋਂ ਦੀ, ਤਾਂ ਕੀ ਹੈ ਧਰੁਵਾਂ ਵਿੱਚੋਂ ਚੁੰਬਕਤਾ ਕਰਕੇ ਕੋਇਲ ਫਲਕਸ ਪੈਦਾ ਕਰਨਾ, ਫਲਕਸ ਪੈਦਾ ਕਰਦੇ ਨੇ। ਵੱਡੀਆਂ DC ਜਨਰੇਟਰ ਮਸ਼ੀਨਾਂ ਦੇ ਪੋਲ ਕੋਰ ਬਣਾਉਣ ਲਈ ਕਿਹੜੀ ਧਾਤ ਵਰਤੀ ਜਾਂਦੀ ਹੈ? ਯਾਨੀ ਕਿ ਪੋਲ ਕੋਰ ਬਣਾਉਣ ਲਈ ਪੋਲਾਂ ਦੇ ਕਿਹੜੀ ਧਾਤ ਦੀ ਵਰਤੋਂ ਕੀਤੀ ਜਾਂਦੀ ਹੈ? ਕਾਸਟ ਸਟੀਲ ਪੋਲ ਵਾਸਤੇ, ਇਹੀ ਯਾਦ ਰੱਖਣਾ ਪਊਗਾ। DC ਜਨਰੇਟਰ ਵਿੱਚ ਪੋਲ ਕੋਰ ਸਟੈਪਿੰਗ ਲੈਮੀਲੇਟ ਕਿਉਂ ਕੀਤੀ ਜਾਂਦੀ ਹੈ? ਲੈਮੀਨੇਸ਼ਨ ਕਿਉਂ ਕੀਤੀ ਜਾਂਦੀ ਹੈ? ਐਡੀ ਕਰੰਟ ਹਾਨੀ ਘੱਟ ਕਰਨ ਲਈ। Same question. Electroplating ਪ੍ਰਤੀਕਿਰਿਆ ਲਈ ਕਿਸ ਪ੍ਰਕਾਰ ਦੇ DC ਜਨਰੇਟਰ ਵਰਤੇ ਜਾਂਦੇ ਹਨ? ਕਿਹੜੇ ਵਰਤੇ ਜਾਂਦੇ ਨੇ? ਸ਼ੰਟ, ਯਾਨੀ ਕਿ ਪੈਰਲਲ ਵਾਲੇ, ਸ਼ੰਟ ਆ ਰਿਹਾ ਪੈਰਲਲ ਵਾਲਾ ਇਲੈਕਟ੍ਰੋਪਲੇਟਿੰਗ ਵਾਸਤੇ, ਇਹ ਯਾਦ ਹੀ ਹੋਊਗਾ ਤੁਹਾਡੇ ਲੈਣਾ ਇਹ ਵਾਲੀ ਤਾਂ। DC ਜਨਰੇਟਰ ਵਿੱਚ ਕੰਪਨਸੇਟਿੰਗ ਵਾਈਂਡਿੰਗ ਦਾ ਕੀ ਉਦੇਸ਼ ਹੈ? ਕੰਪਨਸੇਟਿੰਗ ਵਾਈਂਡਿੰਗ ਕਿਉਂ? ਆਰਮੇਚਰ ਰਿਐਕਸ਼ਨ ਨੂੰ ਘੱਟ ਕਰਨ ਲਈ। ਹੁਣ ਲੱਭ ਲਓ ਕਿੱਥੇ ਹੈ ਉਹ ਵਾਲੀ ਆਪਸ਼ਨ, ਇਹਨੇ ਦਿੱਤੀ ਨਹੀਂ ਹੈਗੀ ਕੰਪਨਸੇਟਿੰਗ ਵਾਸਤੇ, ਇਹਨੇ ਆਪਸ਼ਨ ਥੋੜ੍ਹੀ ਜਿਹੀਆਂ ਪਲਟ ਕੇ ਦਿੱਤੀਆਂ ਨੇ। ਕੀ ਦਿੱਤੀ ਹੈ? ਵਿਸ਼ਿਸ਼ਟ ਚੁੰਬਕੀਕਰਨ ਪ੍ਰਭਾਵ ਨੂੰ ਬੇਅਸਰ ਕਰਨਾ। ਵਿਸ਼ਿਸ਼ਟ ਮਤਲਬ ਕੀ ਹੈ? ਫਾਲਤੂ ਦਾ ਚੁੰਬਕੀਕਰਨ। ਆ ਜਿਹੜਾ ਫਾਲਤੂ ਇੱਧਰਲੇ ਪਾਸੇ ਜਾ ਰਿਹਾ ਸੀ ਨਾ, ਇੱਧਰਲੇ ਪਾਸੇ ਆਰਮੇਚਰ ਰਿਐਕਸ਼ਨ ਹੋ ਰਿਹਾ ਸੀ ਨਾ, ਇਹ ਪ੍ਰਭਾਵ ਨੂੰ ਖਤਮ ਕਰਨ ਲਈ ਕੰਪਨਸੇਟਿੰਗ ਵਾਈਂਡਿੰਗ ਕੀਤੀ ਜਾਂਦੀ ਹੈ ਵੀ ਇੱਧਰਲੇ ਪਾਸੇ ਟੱਪੇ ਹੀ ਨਾ, ਆਰਮੇਚਰ ਰਿਐਕਸ਼ਨ ਹੋਵੇ ਹੀ ਨਾ। ਇਸ ਵਿਸ਼ਿਸ਼ਟ ਚੁੰਬਕੀਕਰਨ ਪ੍ਰਭਾਵ ਨੂੰ ਬੇਅਸਰ ਕਰਨ ਲਈ ਕੀਤੀ ਜਾਂਦੀ ਹੈ ਇਹ ਕੰਪਨਸੇਟਿੰਗ ਵਾਈਂਡਿੰਗ। ਕੁਐਸਚਨ ਉਹੀ ਆਰਮੇਚਰ ਰਿਐਕਸ਼ਨ ਵਾਲਾ, ਪਰ ਆਰਮੇਚਰ ਰਿਐਕਸ਼ਨ ਹੋ ਗਿਆ ਤਾਂ ਕੀ ਹੈ ਵੀ ਕੰਪਨਸੇਟਿੰਗ ਵਾਈਂਡਿੰਗ ਕਰਤੀ ਤੇ ਕੀ ਹੈ ਹੁਣ ਵਿਸ਼ਿਸ਼ਟ ਚੁੰਬਕੀ ਕਰਨ ਪ੍ਰਭਾਵ ਨੂੰ ਕੀ ਹੈ ਖਤਮ ਕਰ ਦਊਗਾ। ਇਹ ਚੁੰਬਕੀ ਜਿਹੜੇ ਇੱਧਰ ਚੁੰਬਕੀ ਬਲ ਰੇਖਾਵਾਂ ਜਾ ਰਹੀਆਂ ਸੀ, ਉਹਨੂੰ ਖਤਮ ਕਰ ਦਊਗਾ, ਉਹ ਸਹੀ ਦਿਸ਼ਾ ਵਿੱਚ ਇੱਧਰਲੇ ਪਾਸੇ ਆਉਣ ਲੱਗ ਜਾਣਗੀਆਂ। ਜੇ DC ਜਨਰੇਟਰ ਵਿੱਚ ਸ਼ੰਟ ਫੀਲਡ ਪ੍ਰਤੀਰੋਧ ਕ੍ਰਾਂਤਿਕ ਪ੍ਰਤੀਰੋਧ ਮੁੱਲ ਤੋਂ ਉੱਪਰ ਹੋਵੇ ਤਾਂ ਕੀ ਹੋਵੇਗਾ? ਯਾਨੀ ਕਿ ਸ਼ੰਟ ਫੀਲਡ ਦਾ ਪ੍ਰਤੀਰੋਧ ਆਹ ਵਾਲੇ ਪ੍ਰਤੀਰੋਧ ਤੋਂ ਕੀ ਹੈ ਜ਼ਿਆਦਾ ਹੋਵੇ, ਯਾਨੀ ਕਿ ਫੀਲਡ ਦਾ ਪ੍ਰਤੀਰੋਧ ਕੀ ਹੋਵੇ ਜ਼ਿਆਦਾ, ਫੀਲਡ ਦਾ ਹੀ ਪ੍ਰਤੀਰੋਧ ਜ਼ਿਆਦਾ ਹੋ ਗਿਆ ਤਾਂ ਫਲਕਸ ਹੀ ਨਹੀਂ ਬਣੂਗੀ। ਆਹ ਫੀਲਡ ਵਾਈਂਡਿੰਗ ਆ ਤੇ ਕੀਤੀ ਜਾਂਦੀ ਹੈ ਜਨਰੇਟਰ ਦੀ ਇੱਥੇ ਪੋਲ ਸ਼ੂ ਤੇ, ਹਨਾ। ਜਦੋਂ ਇੱਥੇ ਹੀ ਪ੍ਰਤੀਰੋਧ ਪਾਤਾ, ਇੱਥੇ ਹੀ ਫੀਲਡ ਫਲਕਸ ਹੀ ਨਾ ਬਣੀ ਤਾਂ ਵੋਲਟੇਜ ਕਿੱਥੋਂ ਬਣੂਗੀ, ਹਨਾ। ਤਾਂ ਕੀ ਆ ਗਿਆ, ਜਨਰੇਟਰ ਵੋਲਟੇਜ ਬਣਾਉਣ ਵਿੱਚ ਅਸਫਲ ਰਹੇਗਾ। ਜਦੋਂ ਫੀਲਡ ਵੋਲਟੇਜ ਕਿੱਥੋਂ ਬਣਾਊ ਜਦੋਂ ਚੁੰਬਕੀ ਹੀ ਨਹੀਂ ਬਣੀ। ਜਨਰੇਟਰ ਵਿੱਚ ਆਰਮੇਚਰ ਪ੍ਰਤੀਕਿਰਿਆ ਦਾ ਕੀ ਪ੍ਰਭਾਵ ਹੁੰਦਾ ਹੈ? ਯਾਨੀ ਕਿ ਆਰਮੇਚਰ ਰਿਐਕਸ਼ਨ ਕਿਉਂ ਹੁੰਦੀ ਹੈ, ਯਾਨੀ ਕਿ ਆਰਮੇਚਰ ਪ੍ਰਤੀਕਿਰਿਆ ਦਾ ਪ੍ਰਭਾਵ ਹੁੰਦਾ, ਯਾਨੀ ਕਿ ਆਰਮੇਚਰ ਰਿਐਕਸ਼ਨ ਹੋ ਜਾਂਦੀ ਹੈ ਤਾਂ ਕੀ ਹੁੰਦਾ ਹੈਗਾ, ਆਊਟਪੁੱਟ ਵੋਲਟੇਜ ਘੱਟ ਬਣੂਗੀ। ਉਹੀ ਚੀਜ਼ ਹੋ ਗਈ, ਆਰਮੇਚਰ ਰਿਐਕਸ਼ਨ ਹੋ ਗਈ। ਜਦੋਂ ਪੋਲ ਸ਼ੂ ਦੇ ਉੱਤੇ ਇੱਥੇ N ਤੋਂ S ਵੱਲ ਕੱਟੀਆਂ ਹੀ ਨਹੀਂ ਬਲ ਰੇਖਾਵਾਂ ਨੇ, ਤਾਂ ਕਿ ਆਰਮੇਚਰ ਰਿਐਕਸ਼ਨ ਹੋ ਗਈ, ਤਾਂ ਕੀ ਇਹ ਵੋਲਟੇਜ ਕੀ ਹੈ ਘੱਟ ਬਣੂਗੀ। ਚਾਰ ਪੋਲ ਵੇਵ ਵਾਊਂਡ ਆਰਮੇਚਰ ਦਾ ਉਤਪੰਨ EMF ਕੱਢੋ ਜਿਸ ਵਿੱਚ 1020 ਕੰਡਕਟਰ ਹਨ, 1500 RPM ਤੇ ਚੱਲਦਾ ਹੈ, ਤਾਂ ਫਲਕਸ ਵੈਬਰ ਇੰਨੀ ਹੈ। ਇਹ 'ਚ ਫਾਰਮੂਲਾ ਆਹ ਵਾਲਾ ਲੱਗੂਗਾ ਜਿਹੜਾ ਪਿੱਛੇ ਆਪਾਂ ਪੜ੍ਹਿਆ ਹੋਇਆਗਾ, ZPN phi ਬਟੇ 60 A। ਹੁਣ Z ਦਾ ਮਤਲਬ ਕੀ ਹੈ? Number of conductor, P ਦਾ ਮਤਲਬ ਕੀ ਹੈ? ਪੋਲ, N ਦਾ ਮਤਲਬ ਕੀ ਹੈ? ਸਪੀਡ, ਤੇ 60 ਦਿੱਤਾ ਹੋਇਆ ਆਪਾਂ ਨੂੰ, ਠੀਕ ਹੈ। A ਦਾ ਮਤਲਬ ਕਰੰਟ ਜਾਣ ਦਾ ਰਸਤਾ, ਕਿੰਨੇ ਰਸਤੇ ਨੇ, ਹਨਾ। ਹੁਣ ਕਰੰਟ ਜਾਣ ਦਾ ਰਸਤਾ ਇੱਕ ਦੋ ਤਰ੍ਹਾਂ ਦਾ ਹੁੰਦਾ ਹੈ, ਇੱਕ ਵੇਵ, ਇੱਕ ਉਹ ਲੈਪ। ਹੁਣ ਇਹਦੇ ਵਿੱਚ ਕਿਹੜਾ ਦਿੱਤਾ ਹੋਇਆ ਆਪਾਂ ਨੂੰ? ਵੇਵ। ਵੇਵ ਦੇ ਵਿੱਚ ਕੀ ਹੁੰਦਾ ਹੈ? ਵੇਵ ਵਾਈਂਡਿੰਗ ਦੇ ਵਿੱਚ ਕੀ ਹੈ? A ਬਰਾਬਰ 2 ਦੇ ਹੁੰਦਾ ਹੈਗਾ, ਹਨਾ। ਆਪਾਂ ਪੜ੍ਹਿਆ ਹੋਇਆ ਹੈਗਾ ਵੇਵ ਵਾਈਂਡਿੰਗ ਦੇ ਵਿੱਚ A ਬਰਾਬਰ 2 ਦੇ ਹੁੰਦਾ, ਤਾਂ ਕਰਕੇ ਉਰੇ ਕੀ ਆ ਗਿਆ? 2 ਆ ਗਿਆ A ਦੀ ਜਗ੍ਹਾ ਤੇ। ਬਾਕੀ ਸਾਰੀਆਂ ਚੀਜ਼ਾਂ ਪੁੱਟ ਕਰਤੀਆਂ ਇਹਦੇ ਵਿੱਚ, Z Z Z ਵਾਲਾ Z ਤੇ ਕਰਤਾ, P ਕਿੰਨੇ, ਪੋਲ ਕਿੰਨੇ ਦਿੱਤੇ ਸੀ? 4 ਦਿੱਤੇ ਹੋਏ ਸੀ, 4 ਲਿਖਤੇ, ਤੇ N ਕਿੰਨੇ ਦਿੱਤੇ ਹੋਏ ਸੀ, ਯਾਨੀ ਕਿ ਚੱਕ RPM ਕਿੰਨੇ ਦਿੱਤੇ ਹੋਏ ਸੀ? 1500, ਤੇ ਫਲਕਸ ਕਿੰਨੀ ਦਿੱਤੀ ਹੋਈ ਸੀ? ਫਲਕਸ ਨੂੰ ਚਿੰਨ੍ਹ ਆ ਫਾਈ ਵਾਲਾ ਚਿੰਨ੍ਹ ਹੁੰਦਾ ਫਲਕਸ ਦਾ, ਤੇ ਕਿੰਨੀ ਦਿੱਤੀ ਹੋਈ ਸੀ? 0.07। ਇਹਨੂੰ ਕੱਟ ਕਟਾ ਕੇ 357.0 ਵੋਲਟੇਜ ਬਣਦੀ ਹੈ। ਇਹ ਤੁਸੀਂ ਆਪ ਸੋਲਵ ਕਰਿਓ ਇਹਨੂੰ, ਇਹ ਕੰਮ ਤੁਹਾਡਾ ਹੈਗਾ ਸੋਲਵ ਕਰਨਾ ਇਹਨੂੰ, ਤਾਂ ਵਾਲਾ ਆਨਸਰ ਇਹਦਾ ਆ ਜਾਊਗਾ। ਆਪਦੀ PDF ਦੇ ਉੱਤੇ ਆ ਫਾਰਮੂਲਾ ਲਿਖ ਲਓ।
ਤੇ ਆਹ ਕੈਲਕੂਲੇਸ਼ਨ ਆਪ ਕਰਨੀ ਆ। ਵੱਡੇ DC ਜਨਰੇਟਰ ਵਿੱਚ ਆਰਮੇਚਰ ਪ੍ਰਤੀਕਿਰਿਆ ਦੇ ਪ੍ਰਭਾਵ ਨੂੰ ਕਿਵੇਂ ਬੇਅਸਰ ਕਰਦਾ ਹੈਗਾ? ਆਰਮੇਚਰ ਪ੍ਰਤੀਕਿਰਿਆ ਦੇ ਪ੍ਰਭਾਵ ਨੂੰ ਬੇਅਸਰ ਕਿਵੇਂ ਕਰਦਾ ਹੈ? ਕੰਪਨਸੇਟਿੰਗ ਵਾਈਂਡਿੰਗ ਕਰਕੇ। ਜਨਰੇਟਰ ਦੇ ਉੱਤੇ ਕੰਪਨਸੇਟਿੰਗ ਵਾਈਂਡਿੰਗ ਕਰਤੀ, ਆਰਮੇਚਰ ਪ੍ਰਭਾਵ ਕੀ ਹੈ, ਖਤਮ ਹੋ ਜਾਊਗਾ। DC ਜਨਰੇਟਰ ਵਿੱਚ ਕੀ ਪ੍ਰਭਾਵ ਹੋਵੇਗਾ ਜੇ ਇਸ ਨੂੰ ਲੰਮੇ ਸਮੇਂ ਲਈ ਵਿਹਲਾ, ਯਾਨੀ ਕਿ ਵਿਹਲਾ ਛੱਡ ਦਿੱਤਾ ਜਾਵੇ? ਜਨਰੇਟਰ ਨੂੰ ਵਰਤਿਆ ਹੀ ਨਹੀਂ, ਲੰਮਾ ਟਾਈਮ ਨਹੀਂ ਵਰਤਿਆ, ਪਿਆ ਰਿਹਾ, ਕਈ ਸਾਲ ਪਿਆ ਰਿਹਾ, ਤਾਂ ਉਹ ਕੀ ਹੋਊਗਾ? ਚੁੰਬਕੀ ਸ਼ਕਤੀ ਆਪਦੀ ਗਵਾ ਬੈਠੂਗਾ, ਉਹ ਆਪਦਾ ਆਪਣਾ ਅਵਸ਼ਿਸ਼ਟ ਚੁੰਬਕ ਗਵਾ ਦਊਗਾ ਉਹ, ਤਾਂ ਉਹਨੂੰ ਰਿਪੇਅਰ ਕਰਾਉਣਾ ਪਊਗਾ। ਇਹ ਤੋਂ ਬਾਅਦ ਉਹਦੇ ਵਿੱਚ ਕੀ ਹੈ, ਰੈਜ਼ੀਡੂਅਲ ਮੈਗਨੇਟ ਪਵਾਉਣਾ ਪਊਗਾ ਤਾਂ ਕਿ ਉਹ ਆਪਦਾ ਸਹੀ ਵਰਕ ਕਰ ਸਕੇ। ਲੈਪ ਬਾਉਂਡ ਜਨਰੇਟਰ ਦਾ EMF ਕੱਢੋ। ਕੰਡਕਟਰ 60 600 600 ਹਨ। ਕੰਡਕਟਰ ਦੀ ਵੈਲਿਊ ਕਿੰਨੀ ਦਿੱਤੀ ਹੈ? 600। ਯਾਨੀ ਕਿ ਇਹ ਕੀ ਚੀਜ਼ ਦਿੱਤੀ? ਕੰਡਕਟਰ ਕੀ ਹੁੰਦਾ ਹੈਗਾ? Z। Z ਕਿੰਨੀ ਦਿੱਤੀ ਹੋਈ ਆਪਾਂ ਨੂੰ? 600। ਫਾਈ ਕਿੰਨੀ ਦਿੱਤੀ ਹੋਈ ਹੈ? 0.06। ਤੇ ਪੋਲ ਦਿੱਤੇ ਹੋਏ ਨੇ 4 ਤੇ N ਦਿੱਤੀ ਹੋਈ ਹੈ 1000। ਹੁਣ ਇਹਨਾਂ ਚੀਜ਼ਾਂ ਨੂੰ ਇਹਦੇ ਵਿੱਚ ਪੁੱਟ ਕਰਤਾ, ਕੱਟ ਕਟਾ ਕੇ 640 ਵੋਲਟੇਜ ਬਣ ਗਿਆ। ਸੋਲਵ ਤੁਸੀਂ ਆਪ ਕਰੋ। ਜੇ DC ਜਨਰੇਟਰ ਵਿੱਚ ਮੁੱਖ ਫੀਲਡ ਫਲਕਸ ਵਿਕਰਿਤ ਹੋ ਜਾਵੇ, ਯਾਨੀ ਕਿ ਘਟ ਜਾਵੇ ਜਾਂ ਖਤਮ ਹੋ ਜਾਵੇ, ਤਾਂ ਪ੍ਰੇਰਿਤ EMF ਤੇ ਕੀ ਪ੍ਰਭਾਵ ਪਵੇਗਾ? ਯਾਨੀ ਕਿ ਫੀਲਡ ਫਲਕਸ ਕੀ ਹੈ, ਘਟ ਗਈ ਚਾਹੇ ਖਤਮ ਹੋ ਗਈ, ਤਾਂ ਕੀ ਇਹ ਵੋਲਟੇਜ ਘਟ ਜਾਊਗੀ। ਯਾਨੀ ਕਿ ਵੋਲਟੇਜ ਨੂੰ ਕੀ ਕਹਿੰਦੇ ਨੇ? EMF। EMF ਵੀ ਘਟ ਜਾਵੇਗੀ। DC ਜਨਰੇਟਰ ਦੇ ਬੁਸ਼ ਵਿੱਚ ਭਾਰੀ ਸਪਾਰਕਿੰਗ ਦਾ ਕੀ ਕਾਰਨ ਹੈ? ਸਪਾਰਕਿੰਗ ਕਿਉਂ ਹੁੰਦੀ ਹੈ ਬੁਸ਼ਾਂ ਦੇ ਵਿੱਚ? ਆਹ ਆਪਾਂ ਕਮਿਊਟੇਟਰ ਸੈਗਮੈਂਟਾਂ ਦੇਖੀਆਂ ਸੀ ਨਾ, ਉਹਦੇ ਵਿੱਚ ਪੜਿਆ ਸੀ ਨਾ, ਜਦੋਂ ਕਾਰਬਨ ਬੁਸ਼ ਆਹ ਵਾਲੇ ਪੁਆਇੰਟ ਤੇ ਆ ਜਾਂਦਾ ਨਾ, ਆਹ ਦੋ ਸੈਗਮੈਂਟਾਂ ਤੇ ਆ ਗਿਆ ਹਨਾ, ਇੱਥੇ ਆਰਮੇਚਰ ਦੀਆਂ ਇੱਥੇ ਐਂ ਤਾਰਾਂ ਹੁੰਦੀਆਂ ਨੇ ਦੋ। ਹੁਣ ਇੱਥੇ ਕੀ ਹੋਊਗਾ? ਸ਼ੋਰਟ ਹੋਊਗਾ, ਸ਼ੋਰਟ ਸਰਕਟ ਹੋਊਗਾ ਨਾ, ਤਾਂ ਇੱਥੇ ਕੀ ਹੈ, ਸਪਾਰਕਿੰਗ ਹੋਊਗੀ। ਜਦੋਂ ਇਸੇ ਚੀਜ਼ ਨੂੰ MNA GNA ਕਹਿੰਦੇ ਨੇ, ਠੀਕ ਹੈ। ਇਸੇ ਚੀਜ਼ ਨੂੰ ਇਹਦੀ ਸਥਿਤੀ ਬਦਲਣ ਕਾਰਨ ਜਦੋਂ ਆਹ ਵਾਲੀ ਪਲੇਟ ਤੋਂ ਜਦੋਂ ਇੱਥੇ ਆਉਣ ਦੀ ਕੋਸ਼ਿਸ਼ ਕਰਦੇ ਨਾ, ਕਾਰਬਨ ਬੁਸ਼ ਇੱਥੇ ਘਸਦੇ ਨੇ, ਤਾਂ ਆਹ ਵਾਲੇ ਪੁਆਇੰਟ ਤੇ ਕੀ ਹੈ, ਸਪਾਰਕਿੰਗ ਹੁੰਦੀ ਹੈ।
ਹਾਂ, ਸਾਰੇ ਕੁਐਸਚਨ ਹੁਣ ਪੂਰੇ ਹੋ ਚੁੱਕੇ ਨੇ। ਉਮੀਦ ਕਰਦਾ ਤੁਹਾਨੂੰ ਸਾਰੇ ਕੁਐਸਚਨ ਸਮਝ ਆ ਗਏ ਹੋਣੇ। ਜੇ ਫਿਰ ਵੀ ਕਿਸੇ ਕੁਐਸਚਨ ਤੇ ਡਾਊਟ ਹੋਵੇ ਤਾਂ ਕਮੈਂਟ ਬਾਕਸ ਦੇ ਵਿੱਚ ਕੁਐਸਚਨ ਨੰਬਰ ਲਿਖ ਦਿਓ, ਅਗਲੀ ਵੀਡੀਓ ਦੇ ਵਿੱਚ ਉਹ ਚੀਜ਼ ਤੁਹਾਨੂੰ ਕਰਵਾ ਦਿੱਤੀ ਜਾਵੇਗੀ ਹੋਰ ਵੀ ਡੀਪਲੀ ਤਰੀਕੇ ਨਾਲ, ਠੀਕ ਹੈ। ਤੇ ਆਪਦੀ ਅਟੈਂਡੈਂਸ ਸਾਰੇ ਵਿਦਿਆਰਥੀ ਦਿਓ ਤੇ ਕਮੈਂਟ ਬਾਕਸ ਦੇ ਵਿੱਚ, ਤੇ ਵੀਡੀਓ ਨੂੰ ਲਾਈਕ ਕਰ ਦਿਓ, ਜੇ ਵਧੀਆ ਲੱਗੀ ਤਾਂ ਸ਼ੇਅਰ ਕਰ ਦਿਓ ਤੇ ਕਮੈਂਟ ਜ਼ਰੂਰ ਕਰਿਓ ਕਿੱਦਾਂ ਲੱਗੀ। ਧੰਨਵਾਦ।